ਸੋ ਅਕਾਲੀ ਦਲ ਦੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ ਹੈ। ਸੁਖਬੀਰ ਬਾਦਲ ਦੇ ਵੱਲੋਂ ਕੋਰ ਕਮੇਟੀ ਭੰਗ ਕੀਤੀ ਗਈ ਹੈ। ਸੋ ਅਕਾਲ ਤਖਤ ਸਾਹਿਬ ਤੇ ਪੇਸ਼ੀ ਤੋਂ ਪਹਿਲਾਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਬਾਗੀ ਧੜੇ ਦੇ ਲੀਡਰ ਵੀ ਕੋਰ ਕਮੇਟੀ ਦੇ ਵਿੱਚ ਸ਼ਾਮਿਲ ਸਨ। ਕੋਰ ਕਮੇਟੀ ਦੇ ਵਿੱਚ ਚੰਦੂਮਾਜਰਾ, ਜਗੀਰ ਕੌਰ ਵੀ ਸ਼ਾਮਿਲ ਸਨ। ਤੇ ਸੁਖਬੀਰ ਬਾਦਲ ਦੇ ਵੱਲੋਂ ਕੋਰ ਕਮੇਟੀ ਭੰਗ ਕੀਤੀ ਗਈ ਹੈ। ਹੁਣ ਨਵੇਂ ਸਿਰੇ ਤੋਂ ਕੋਰ ਕਮੇਟੀ ਦੀ ਸਿਰਜਣਾ ਕੀਤੀ ਜਾਵੇਗੀ। ਅਕਾਲ ਤਖਤ ਸਾਹਿਬ ਤੇ ਪੇਸ਼ੀ ਤੋਂ ਪਹਿਲਾਂ ਇਹ ਵੱਡਾ ਫੈਸਲਾ ਲਿਆ ਗਿਆ। ਦੱਸ ਦਈਏ ਕਿ ਬਾਗੀ ਧੜਾ ਜੋ ਕਿ ਅਲੱਗ ਹੋ ਚੁੱਕਿਆ ਅਕਾਲੀ ਦਲ ਤੋਂ, ਸੁਧਾਰ ਲਹਿਰ ਦੇ ਨਾਮ ਤੇ ਜਿਹੜਾ ਕਿ party ਚਲਾ ਰਿਹਾ ਹੈ। ਸੋ ਉਹਨਾਂ ਦੇ ਵੱਲੋਂ ਜਿਹੜਾ ਕਿ ਕਈ ਮੈਂਬਰ ਉਹਨਾਂ ਦੇ ਸ਼ਾਮਿਲ ਸਨ ਕੋਰ ਕਮੇਟੀ ਦੇ ਵਿੱਚ, ਪਰ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ, ਪੁਰਾਣੇ ਮੈਂਬਰਾਂ ਦੇ ਨਾਲ ਕੋਈ ਵੀ ਰਾਬਤਾ ਨਹੀਂ ਰਹੇਗਾ, ਕੋਰ ਕਮੇਟੀ ਨਵੇਂ ਸਿਰੇ ਤੋਂ ਬਣਾਈ ਜਾਵੇਗੀ।
ਪਿਛਲੇ ਦਿਨੀ party ਦੀ ਵਰਕਿੰਗ ਕਮੇਟੀ ਨੇ shiromani akali dal ਦੇ ਪ੍ਰਧਾਨ ਸਾਹਿਬ ਨੂੰ ਆਥੋਰਾਈਜ਼ ਕੀਤਾ ਸੀ ਕਿ party ਦੀ ਜਿਹੜੀ ਜਥੇਬੰਦੀ ਹੈ, ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ party ਦੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ party ਦੀ ਕੋਰ ਕਮੇਟੀ ਜਿਹੜੀ ਹੈ, ਉਹਨੂੰ ਰੀਆਰਗੇਨਾਈਜ਼ ਕੀਤਾ ਜਾਏ। ਉਹਦੇ ਵਾਸਤੇ ਜਿਹੜੀ ਮੌਜੂਦਾ ਕੋਰ ਕਮੇਟੀ ਹੈ, ਉਹਨੂੰ ਭੰਗ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ ਕੋਰ ਕਮੇਟੀ ਹੈ, ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ। ਅੱਜ ਸਾਰੇ ਸੀਨੀਅਰ ਲੀਡਰ ਸਰਦਾਰ ਬਰਿੰਦਰ ਸਿੰਘ ਜੀ ਭੁੱਲਰ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਇਕਬਾਲ ਸਿੰਘ ਝੁੰਦਾ ਜੀ, ਸਾਰੇ ਹੀ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸੋ ਛੇਤੀ ਦੁਬਾਰਾ ਜਿਹੜੀ ਨਵੀਂ ਜਥੇਬੰਦੀ ਹੈ, ਕੋਰ ਕਮੇਟੀ ਹੈ, ਉਹ ਅਨਾਉਂਸ ਕੀਤੀ ਜਾਏਗੀ।